ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਅਜਿਹੇ ਚਰਖਾ ਦਿਖਾਉਣਾ ਜੋ ਕਿ ਤੁਹਾਡੇ ਵਿੱਚੋਂ ਬਹੁਤ ਥੋੜੇ ਲੋਕਾਂ ਨੇ ਉਹ ਚਰਖਾ ਦੇਖਿਆ ਹੋਵੇਗਾ ਸੋ ਅੱਜ ਤੁਹਾਨੂੰ ਫਿਰ ਬਹੁਤ ਚਰਖਾ ਦਿਖਾਉਣ ਲੱਗਾ ਹਾਂ ਜੋ ਕੋਈ ਪੁਰਾਣੇ ਵੇੜਿਆਂ ਦੇ ਵਿੱਚ ਵਰਤੇ ਜਾਂਦਾ ਸੀ ਵੀਡੀਓ ਨੂੰ ਐਂਡ ਤੱਕ ਕਰ ਜ਼ਰੂਰ ਦੇਖਣਾ ਹੋ ਸਕੇ ਤਾਂ ਲਾਇਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ ਸੋ ਚਲੋ ਫਿਰ ਤੁਹਾਨੂੰ ਦਿਖਾਉਣਾ ਅੱਜ ਇੱਕ ਅਜੀਬ ਜਿਹੜਾ ਚਰਖਾ ਜੋ ਸ਼ਾਇਦ ਹੀ ਪਹਿਲਾਂ ਆਪ ਜੀ ਨੇ ਕਦੇ ਦੇਖਿਆ ਹੋਵੇ ਲਓ ਜੀ ਦੇਖੋ ਇਹ ਆ ਉਹ ਚਰਖਾ ਜੋ ਕਿ ਪੁਰਾਣੇ ਵੇਲਿਆਂ ਵਿੱਚ ਬਰਤੇ ਜਾਂਦਾ ਸੀ ਜਿਹਦੇ ਉੱਤੇ ਸੂਤ ਕੱਤੇ ਜਾਂਦਾ ਸੀ ਸੋਇਸ ਚਰਖੇ ਨੂੰ ਪੇਟੀ ਚਰਖਾ ਕਹਿੰਦੇ ਨੇ ਗਾਂਧੀ ਚਰਖਾ ਵੀ ਕਹੇ ਜਾਂਦਾ ਨੇ ਪੇਟੀ ਚਰਖਾ ਇਹਨੂੰ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਪੇਟੀ ਵਾਂਗ ਬੰਦ ਹੋ ਜਾਂਦਾ ਇੱਕ ਹੈਂਡਲ ਲੱਗਿਆ ਆ ਇਹ ਤੋਂ ਫੜ ਕੇ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾਣਾ ਸੁਖਾਲਾ ਹੁੰਦਾ ਸੋ ਗਾਂਧੀ ਚਰਖਾ ਇਹਨੂੰ ਇਸ ਲਈ ਕਹਿੰਦੇ ਨੇ ਕਿਉਂਕਿ ਨਿਹਰਾ ਇਹ ਚਰਖਾ ਬਣਾਇਆ ਸੀ ਇਹ ਚਰਖਾ ਬਣਾਉਣ ਦਾ ਸਿਹਰਾ ਗਾਂਧੀ ਜੀ ਦੇ ਸਿਰ ਜਾਂਦਾ ਏ ਉਹਨਾਂ ਨੇ ਇਹ ਚਰਖਾ ਇਹ ਤਿਆਰ ਕੀਤਾ ਸੀ ਪਹਿਲਾਂ ਵੱਡੇ ਝਰਖੇ ਹੁੰਦੇ ਸੀ ਫਿਰ ਉਸ ਤੋਂ ਬਾਅਦ ਇੱਕ ਕਿਸਾਨ ਚਰਖਾ ਬਣਿਆ ਸੀ ਕਿਸਾਨ ਚਰਖੇ ਤੋਂ ਬਾਅਦ ਇਹ ਗਾਂਧੀ ਚਰਖਾ ਇਹ ਪੇਟੀ ਚਰਖਾ ਬਣਿਆ ਸੀ ਸੋ ਕਿਸਾਨ ਚਰਖੇ ਨੂੰ ਸੋਧ ਕਰਕੇ ਇਹ ਪੇਟੀ ਚਰਖਾ ਬਣਾਇਆ ਗਿਆ ਸੀ ਇਹ ਗਾਂਧੀ ਚਰਖਾ ਬਣਾਇਆ ਗਿਆ ਸੀ ਸੋ ਜੀ ਦਾ ਸੇਰਾ ਗਾਂਧੀ ਜੀ ਦਾ ਸੇਰਾ ਜਾਂਦਾ ਹੈ ਸੋ ਉਹਨਾਂ ਨੇ ਇਹ ਚਰਖਾ ਚਲਾਇਆ ਵੀ ਤੀ ਤੇ ਸਰ ਚਰਖੇ ਤੇ 2015 ਵਿੱਚ ਸਰਕਾਰ ਨੇ ਇੱਕ 5 ਰੁਪਏ ਦੀ ਡਾਗ ਟਿਕਟ ਵੀ ਜਾਰੀ ਕੀਤੀ ਸੀ ਜੀ ਵੀ ਫੋਟੋ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਪਾ ਦਾਂਗਾ ਸੋ 2015 ਵਿੱਚ ਇਸ ਚਰਖੇ ਤੇ ਇੱਕ 5 ਰੁਪਏ ਦੀ ਡਾਗ ਟਿਕਟ ਸਰਕਾਰ ਨੇ ਜਾਰੀ ਕੀਤੀ ਦੀ ਸੋ ਹੁਣ ਮੈਂ ਤੁਹਾਨੂੰ ਦੱਸਦਾ ਮੇ ਚਰਖਾ ਚੱਲਦਾ ਕਿਵੇਂ ਹੁੰਦਾ ਵੀ ਇਹਦੇ ਦੋ ਚੱਕਰ ਲਾਏ ਹੁੰਦੇ ਸੀ ਲੱਕੜ ਦੇ ਬਣਾ ਕੇ ਇਹ ਸਾਰੇ ਯਾਨੀ ਲੱਕੜ ਦਾ ਬਣਿਆ ਹੋਇਆ ਥੋੜਾ ਬਹੁਤਾ ਹੀ ਇਹ ਚ ਲੋਹਾ ਇਸਤੇਮਾਲ ਕੀਤਾ ਗਿਆ ਇੱਕ ਇਹ ਵੱਡਾ ਚੱਕਰ ਬਣਾਇਆ ਹੈ ਦੀ ਤੇ ਇੱਕ ਇਹ ਛੋਟਾ ਚੱਕਰ ਤੇ ਅੱਗੇ ਇੱਕ ਆ ਛੋਟੇ ਚੀਜ਼ ਬਣਾਈ ਸੀ ਇਹਦੇ ਵਿੱਚ ਇਹ ਜਿਹੜਾ ਤੱਕਲਾ ਹੁੰਦਾ ਸੀ ਛੋਟਾ ਜਿਹਾ ਇਹ ਪਾਇਆ ਜਾਂਦਾ ਸੀ ਇੱਥੇ ਪਾਇਆ ਜਾਂਦਾ ਸੀ ਇਸ ਤਰ੍ਹਾਂ ਤੇ ਅਵਰ ਵੱਡੇ ਚੱਕੇ ਤੋਂ ਛੋਟੇ ਚੱਕੇ ਤੋਂ ਕਮਾਲ ਬਾਈ ਜਾਂਦੀ ਸੀ ਸੂਤ ਦੀ ਹੁੰਦੀ ਸੀ ਉਹ ਬਣ ਕੇ ਇਸ ਊੜੇ ਜਿੱਕੇ ਤੋਂ ਮਾਲ ਪਾ ਕੇ ਇਹ ਤੱਕਲੇ ਦੇ ਪਾਈ ਜਾਂਦੇ ਸੀ। ਸੋ ਇਸ ਤਰ੍ਹਾਂ ਜਦੋਂ ਇਹ ਵੱਡੇ ਚੱਕੇ ਨੂੰ ਘੁਮਾਉਂਦੇ ਦੀ ਆਪਾਂ ਫੜਕੇ ਆ ਫੜਨ ਵਾਸਤੇ ਇੱਕ ਹੈਂਡਲ ਵੀ ਛੋਟਾ ਜਿਹਾ ਲੱਗਾ ਹੋਇਆ। ਇਹ ਤੋਂ ਫੜਕੇ ਜਦੋਂ ਘੁਮਾਉਂਦੇ ਸੀ ਤਾਂ ਜਿਹੜਾ ਛੋਟਾ ਚੱਕਰ ਆ ਇਹ ਤੇਜ਼ੀ ਨਾਲ ਘੁੰਮਦਾ ਸੀ। ਕਿਉਂ ਇਹਦੇ ਚੱਕ ਕਿਉਂ ਕਿ ਇਹਦੇ ਚੱਕਰ ਵੱਧ ਬਣ ਜਾਂਦੇ ਸੀ। ਤੇ ਇਥੋਂ ਅੱਗੇ ਫਿਰ ਇਕ ਮਾਲ ਪਾ ਕੇ ਇਹ ਤੱਕਲੇ ਦੇ ਪਾਈ ਜਾਂਦੀ ਸੀ ਫੇਸ ਚੱਕ ਫੇਸ ਤੱਕਲੇ ਦੇ ਚੱਕਰ ਉਸ ਤੋਂ ਵੀ ਜ਼ਿਆਦਾ ਬਣ ਜਾਂਦੇ ਸੀ ਇਹ ਜਿਹੜੇ ਵਿਚਾਰ ਦਾ ਚੱਕਾ ਹ ਇਹਦੇ ਦੋ ਗਰਾਰੀਆਂ ਹੁੰਦੀਆਂ ਦੀ ਕਥਰਲੇ ਲੱਗੀ ਆ ਜਿਹਦੇ ਵੱਡੇ ਚੱਕੇ ਤੋਂ ਮਾਲ ਚੜਦੀ ਦੀ ਸੋਇਸ ਫਿਰ ਅੱਗੇ ਇਸ ਚੱਕੇ ਤੋਂ ਮਾਲ ਟੱਕੜੇ ਦੀ ਜਾਂਦੀ ਸੀ ਸੋ ਇਸ ਤਰ੍ਹਾਂ ਇਹ ਝਰਖਾ ਕੰਮ ਕਰਦਾ ਵੀ ਹੋਰ ਵੀ ਸਮਾਨ ਇਹ ਚ ਵੇ ਰੱਖਿਆ ਹੋਇਆ ਜਿਹੜਾ ਇਹ ਚ ਵਰਤੋਂ ਆਉਂਦਾ ਵੀ ਜਿਵੇਂ ਪੂਣੀਆਂ ਵੀ ਰੱਖੀਆਂ ਨੇ ਤੇ ਆਹ ਦਮਕੜਾ ਵੀ ਰੱਖਿਆ ਹੋਇਆ ਇਹ ਆ ਕੀ ਕੀ ਹੈ ਇਹ ਵੀ ਚੱਕਰ ਚਰਖੇ 'ਚ ਵਰਤੀ ਜਾਂਦੀ ਸੀ ਇਹ ਤੁਸੀਂ ਦੱਸਣਾ ਕਮੈਂਟ ਕਰਕੇ ਮੈਨੂੰ ਤਾਂ ਪਤਾ ਇਹਦੇ ਬਾਰੇ ਕਿ ਇਹ ਕੀ ਚੀਜ਼ ਆ ਪਰ ਤੁਸੀਂ ਕਮੈਂਟਾਂ ਵਿੱਚ ਇਸ ਦਾ ਨਾਮ ਜ਼ਰੂਰ ਦੱਸਣਾ ਇਹ ਛੋਟੀ ਹੀ ਲੋਹੇ ਦੀ ਇੱਕ 바ਸ ਲਉਂਦੀ ਦੀ ਦੇਖੋ ਆ ਇਸ ਤਰ੍ਹਾਂ ਪਾਈ ਜਾਂਦੀ ਦੀ ਇਹ ਤੱਕੜੇ ਵਿੱਚ ਪਾਈ ਹੁੰਦੀ ਦੀ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇਹਦਾ ਕੀ ਨਾ ਉਹ ਜਿਹੜਾ ਚਰਖਾ ਹੁੰਦਾ ਸੀ ਸਾਰੇ ਦਾ ਸਾਰਾ ਲੱਕੜ ਦਾ ਬਣਾਇਆ ਜਾਂਦਾ ਸੀ ਥੋੜਾ ਬਹੁਤ ਅਹੀ ਇਹ ਚ ਲੋਹੇ ਦਾ ਇਸਤੇਮਾਲ ਕੀਤਾ ਜਾਂਦਾ ਸੀ ਸੋ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਇਹਨੂੰ ਬਣਾਉਣ ਦਾ ਸਿਹਰਾ ਗੰਧੇ ਸਿਰ ਜਾਂਦਾ ਏ ਜਿਨ੍ਹਾਂ ਨੇ ਇਸ ਚਰਖੇ ਦੀ ਕਾੜ ਕੱਢੀ ਦੀ ਕਿਉਂਕਿ ਇਹ ਚਰਖਾ ਇੱਕ ਥਾਂ ਦਾ ਥਾਂ ਦਾ ਦੂਜੀ ਥਾਂ ਲੱਗੇ ਜਾਣਾ ਸੁਖਾਲਾ ਹੁੰਦਾ ਸੀ ਇਸ ਲਈ ਇਸ ਚਰਖੇ ਦੀ ਕਾੜ ਕੱਢੀ ਗਈ ਤੇ ਗਾਂਧੀ ਜੀ ਨੇ ਇਹ ਚਰਖਾ ਚਲਾਇਆ ਵੀ ਬਹੁਤ ਸੋ ਅੱਜ ਤੁਹਾਨੂੰ ਇੱਕ ਜੀਵਤ ਕਿਸਮ ਦਾ ਚਰਖਾ ਦਿਖਾਉਣਾ ਆ ਤੀ ਇੱਕ ਅਨੋਖੇ ਢੰਗ ਦਾ ਚਰਖਾ ਤੁਹਾਨੂੰ ਦਿਖਾਉਣਾ ਆ ਤੀ ਜਿਹੜਾ ਕਿ ਮੈਂ ਆਪਣੇ ਭਾਈ ਅਨੰਦ ਸਿੰਘ ਬੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸੌਂਪ ਕੇ ਰੱਖਿਆ ਹੋਇਆ ਜੇ ਕਿਸੇ ਵੀਰ ਭੈਣ ਨੇ ਦੇਖਣਾ ਹੋਵੇ ਤਾਂ ਉਹ ਮੇਰੇ 7528931887 ਨੰਬਰ ਤੇ ਫੋਨ ਕਰਕੇ ਕਰਿਆ ਆ ਸਕਦਾ ਤੇ ਇਸ ਚਿਰਕੇ ਨੂੰ ਦੇਖ ਸਕਦਾ ਸੋ ਕਿਸੇ ਦਿਨ ਕੋਈ ਹੋਰ ਨਵੀਂ ਚੀਜ਼ ਜੋ ਪੁਰਾਣੇ ਬੇੜਿਆਂ ਵਿੱਚ ਵਰਤੀ ਜਾਂਦੀ ਲੈ ਕੇ ਹਾਜ਼ਰ ਹੋਵਾਂਗਾ ਉਦੋਂ ਤੱਕ ਲਈ Rabraka Rakha, Shukriyat